ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ, ਇਹ ਸਾਰੇ ਸਾਡੇ ਆਪਣੇ ਪਿੰਡਾਂ ਦੇ ਲੋਕ ਬੈਠੇ ਨੇਗੇ, ਪੰਜਾਬ ਤੋਂ ਬਾਹਰ ਵੀ ਆਉਂਦੇ ਨੇ, ਜਿੰਨੇ ਵੀ ਲੋਕ ਪੀੜਤ ਨੇਗੇ। ਅੱਜ ਬੁੱਧਵਾਰ ਆ, ਮੈਂ ਵੈਸੇ ਕਿਹਾ ਸੀਗਾ ਕਿ ਸਾਡੇ ਕਈ ਜਿਹੜੇ ਅਸੀਂ ਇੰਤਜ਼ਾਮ ਮੋਹਾਲੀ ਦੇ ਵਿੱਚ ਜਾ ਕੇ ਕਰਨੇ ਆ, ਕੱਲ੍ਹ ਦੇ ਕਈ ਪ੍ਰਬੰਧ ਜਿਹੜੇ ਉੱਥੇ ਅਸੀਂ ਜਾ ਕੇ ਕਰਨੇ ਸੀ, ਤੁਹਾਨੂੰ ਸਭ ਨੂੰ ਕੱਲ੍ਹ ਨੂੰ ਉੱਥੇ ਹੀ ਮਿਲਾਂਗੇ। ਸਾਡਾ ਉੱਥੇ ਪ੍ਰੋਗਰਾਮ ਕਰਨ ਦਾ ਕਾਰਨ ਕੀ ਆ, ਮੈਂ ਕਈ ਦਿਨਾਂ ਦਾ ਲੱਗਿਆ ਪਿਆ। ਕਾਰਨ ਇਹ ਆ ਕਿ ਜਿਹੜੇ ਇਸ ਮਾਫੀਆ ਨੇ ਵੱਡੇ ਵੱਡੇ WhatsApp ਦੇ ਗਰੁੱਪ ਬਣਾ ਕੇ ਉਹਦੇ ਵਿੱਚ ਪੈਸਾ ਇਕੱਠਾ ਕਰਕੇ ਮੇਰੇ ਤੇ ਉੱਪਰ ਕਾਰਵਾਈਆਂ ਕਰਾਉਣ ਦੇ ਉੱਪਰ, ਜਿਹੜੀ ਕਿ ਨਵੀਆਂ ਗੱਲਾਂ ਤੁਹਾਨੂੰ ਦੱਸਦਾ, ਇੱਕ ਉਸ ਗਰੁੱਪ ਦੇ ਵਿੱਚ ਨਾ ਜਿਹੜਾ ਕਿ ਮੇਰੇ ਕੋਲ ਤੁਹਾਨੂੰ ਪ੍ਰੂਫ ਮੈਂ ਉੱਥੇ ਕੱਲ੍ਹ ਨੂੰ ਦੇ ਦੇਣਾ। ਇਸ ਗਰੁੱਪ ਦੇ ਵਿੱਚ ਇੱਕ ਦੇ ਵਿੱਚ ਉਹਦੇ ਵਿੱਚ ਇਹੋ ਜਿਹਾ ਬੰਦਾ ਵੀ ਮੈਨੂੰ ਲੱਖ ਰੁਪਈਆ ਦਿਓ, ਮੈਨੂੰ 2 ਲੱਖ ਰੁਪਈਆ ਦਿਓ, ਮੈਂ ਭਾਨੇ ਨੂੰ ਜੇਲ੍ਹ ਚੋਂ ਫੋਨ ਕਰਾਊਂ, ਮੈਂ ਗੈਂਗਸਟਰ ਤੋਂ ਧਮਕੀ ਦਵਾਊਂ। ਇਹ ਗਰੁੱਪ ਦੇ ਵਿੱਚ ਕੱਲ੍ਹ ਨੂੰ ਸਬੂਤ ਅਸੀਂ ਉੱਥੇ ਪੇਸ਼ ਕਰਾਂਗੇ, ਜਿਹੜਾ ਕਿ ਇਹਨਾਂ ਨੇ ਗਰੁੱਪ ਬਣਾਇਆ ਹੋਇਆ। ਗਰੁੱਪ ਦਾ ਕੀ ਨਾਮ ਆ, ਕੋਈ ਜ਼ਿਆਦਾ ਤੇਰੇ ਬੜਾ ਦੇਖੀ ਗਰੁੱਪ ਦਾ ਕੀ ਨਾਮ ਆ, ਜਿਹੜਾ ਇਹਨਾਂ ਨੇ WhatsApp group ਬਣਾਇਆ ਹੋਇਆ, ਉਹਦੇ ਵਿੱਚ ਉਹ ਖਾਸੇ ਬੰਦੇ ਹੈ ਜਿਹੜੇ ਸਾਰੇ ਏਜੰਟ ਨੇ ਇਕੱਠੇ ਨੇਗੇ। ਉਸ ਗਰੁੱਪ ਦੇ ਵਿੱਚ ਬਣਾ ਕੇ ਇੱਕ ਤਾਂ ਇਹ ਪ੍ਰਸ਼ਾਸਨ ਪੈਸਾ ਇਕੱਠਾ ਕਰਕੇ ਅੱਗੇ ਪ੍ਰਸ਼ਾਸਨ ਨੂੰ ਕਹਿੰਦੇ ਨੇ ਵੀ ਭਾਨੇ ਤੇ ਕਾਰਵਾਈ ਕਰੋ, ਤੇ ਦੂਜਾ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਨੂੰ ਪੈਸਾ ਇਕੱਠਾ ਕਰਕੇ ਦੇ ਰਹੇ ਨੇ। ਜਿਹੜਾ ਗਰੁੱਪ ਆ, ਇਸ ਗਰੁੱਪ ਦਾ ਐਡਮਿਨ ਸਾਰਾ ਕੁਝ ਨੂੰ ਤੁਹਾਨੂੰ ਕੱਲ੍ਹ ਨੂੰ ਉੱਥੇ ਵਿਦ ਸਬੂਤ ਲਿਆ ਕੇ ਉੱਥੇ ਰੱਖਾਂਗੇ। ਇਸ ਕਰਕੇ ਬੇਨਤੀ ਮੇਰੀ ਪਤਾ ਕੀ ਆ, ਜਿਹੜੀ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੇ ਸਾਡੇ ਹੋਰਾਂ ਸੂਬਿਆਂ ਦੇ ਵਿੱਚ ਜਿੰਨੇ ਵੀ ਲੋਕ ਪੀੜਤ ਹੋ, ਤੁਹਾਨੂੰ ਸਭ ਨੂੰ ਇਹ ਚੰਗੀ ਤਰ੍ਹਾਂ ਦਾ ਪਤਾ। ਸਾਡੇ ਨਾਲ ਸਾਡੇ ਪਿੰਡ ਦੇ ਸਾਬਕਾ ਸਰਪੰਚ ਖੜੇ ਨੇ, ਮੇਰੇ ਤਾਇਆ ਜੀ ਬੈਠੇ ਨੇ, ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਬੈਠੇ ਨੇਗੇ, ਇਹ ਸਾਡੇ ਪਿੰਡ ਦੇ ਮੋਹਤਬਰ ਬੰਦੇ ਨੇਗੇ, ਸਾਡੇ ਸਾਰੇ ਬੈਠੇ ਨੇਗੇ, ਹਨਾ। ਮੈਂ ਲੰਮੇ ਸਮੇਂ ਤੋਂ ਜਿਹੜੀ ਇਹ ਲੜਾਈ ਅਸੀਂ ਲੜ ਰਹੇ ਹਾਂ, ਕਿਉਂਕਿ ਅਸੀਂ ਲੜਾਈ ਇਸ ਕਰਕੇ ਲੜ ਰਹੇ ਹਾਂ ਕਿਉਂਕਿ ਸਾਨੂੰ ਇਸ ਚੀਜ਼ ਦਾ ਪਤਾ ਕਿ ਇਹ ਜਿਹੜਾ ਆਪਾਂ ਸਰਕਾਰ ਦਾ ਇੱਕ ਮੁਹਿੰਮ ਚਲਾਈ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਹਨਾ, ਵੀ ਇਹ ਨਸ਼ਾ ਮਾਫੀਆ ਬਹੁਤ ਵੱਡਾ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਨਸ਼ਾ ਜਿਹੜਾ ਇੱਕ ਨਸ਼ੇ ਵਾਲਾ ਮਾਫੀਆ ਤਾਂ ਉਹ ਵੀ ਪੰਜਾਬ ਨੂੰ ਬਰਬਾਦ ਕਰ ਰਿਹਾ ਹੈ, ਪਰ ਸਭ ਤੋਂ ਵੱਡੀ ਜਿਹੜੀ ਨਸ਼ੇ ਵਾਲੇ ਮਾਫੀਆ ਤੋਂ ਵੱਡੀ ਬਰਬਾਦੀ ਜਿਹੜਾ ਕਿ ਏਜੰਟ ਮਾਫੀਆ ਕਰ ਰਿਹਾ, ਕਿਉਂਕਿ ਇਹ ਬਹੁਤ ਵੱਡੇ ਗੈਂਗ ਨੇਗੇ, ਬਹੁਤ ਵੱਡਾ ਇਹ ਕੰਮ ਦੇ ਵਿੱਚ ਪੈਸਾ ਹੈ। ਆ 80 ਲੱਖ ਰੁਪਏ ਨੂੰ ਠੱਗਿਆ ਖੜਾ ਬੰਦਾ, 80 ਲੱਖ ਦੀ ਠੱਗੀ ਵੱਜੀ ਹੋਈ ਹੈ। 80 ਲੱਖ ਰੁਪਇਆ 5 ਰੁਪਈਆਂ ਦੀ ਹੈ, 2 ਕਿੱਲੇ ਜ਼ਮੀਨ ਦੇ ਆਉਂਦੇ ਨੇਗੇ 80 ਲੱਖ ਰੁਪਏ ਨਾਲ। ਜਿਹੜਾ 80 ਲੱਖ ਰੁਪਏ ਦੇ 80 ਲੱਖ ਰੁਪਏ ਦੀਆਂ ਠੱਗੀਆਂ ਮਾਰ ਰਿਹਾ ਹੈ, ਉਹਨੂੰ ਇੱਕ ਇੱਕ ਲੀਡਰ ਨੂੰ ਦੇਣਾ 20 ਲੱਖ ਰੁਪਇਆ, 50 ਲੱਖ ਰੁਪਏ ਦੇਣਾ ਕਿੱਡੀ ਕੁ ਵੱਡੀ ਗੱਲ ਆ, ਰੋਜ਼ ਦਾ ਰੋਜ਼ ਦਾ ਦੇਣਾ ਕਿੱਡੀ ਕੁ ਵੱਡੀ ਗੱਲ ਹੈ। ਇਸ ਕਰਕੇ ਇਹ ਜਿਹੜੇ ਲੀਡਰ ਨੇ ਰਾਜਨੀਤਿਕ ਸਿਸਟਮ ਇਹਦੇ ਵਿੱਚ ਐਂਟਰ ਕਰਿਆ ਹੋਇਆ, ਕਿਉਂਕਿ ਉਹ ਪੈਸਾ ਕਮਾ ਕੇ ਉਹ ਅੱਗੇ ਪੁਲਿਸ ਨੂੰ ਫੋਨ ਕਰਦੇ ਨੇ ਵੀ ਆਹ ਏਜੰਟ ਤੇ ਕਾਰਵਾਈ ਨਾ ਹੋਵੇ, ਆਹ ਏਜੰਟ ਤੇ ਕਾਰਵਾਈ ਨਾ ਹੋਵੇ। ਇਹ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਗਈ। ਖਾਸ ਕਰਕੇ ਮੈਨੂੰ ਇਸ ਚੀਜ਼ ਦਾ ਬਹੁਤ ਵੱਡਾ ਮੈਨੂੰ ਆਪ ਨੂੰ ਬਹੁਤ ਸਾਰੇ ਲੋਕ ਮੈਂ ਕਮੈਂਟ ਪੜ੍ਹਦਾ ਜਾਂ ਇਸ ਤੇ ਬਹੁਤ ਜਿਹੜੀ ਟਿੱਪਣੀ ਕਰਦੇ ਨੇਗੇ ਵੀ ਇਹ ਲੋਕ ਏਜੰਟਾਂ ਕੋਲੇ ਨਾ ਜਾਣ, ਇਹ ਠੱਗੀ ਦਾ ਸ਼ਿਕਾਰ ਨਾ ਹੋਣ, ਇਹਨਾਂ ਨੂੰ ਕੌਣ ਕਹਿੰਦਾ ਸੀਗਾ। ਇਹ ਸਮਝਣ ਵਾਲੀ ਗੱਲ ਹੈ। ਹੁਣ ਇੱਕ ਇੱਥੇ ਫਰੀਦ ਆ ਬੈਠਾ ਬੰਦਾ ਫਰੀਦਕੋਟ ਦਾ, ਜਿਹੜਾ ਬੰਦਾ ਫਰੀਦਕੋਟ ਦਾ ਬੈਠਾ, ਇੱਕ ਮਿੰਟ ਬਾਈ ਜੀ ਪਲੀਜ਼। ਆ ਮਹਿੰਗਾ, ਅੱਛਾ ਹਾਂ, ਕੀ ਨਾਂ ਦਾ ਗਰੁੱਪ ਬੋਲੀ, ਕੀ ਨਾਂ ਇਹਦਾ?
ਲਾਇਸੈਂਸ ਟੂ ਮੋਹਾਲੀ ਜਿਹੜਾ ਕੰਸਲਟੈਂਟ, ਜਿਹੜਾ ਇਹ ਗਰੁੱਪ ਇਹਨਾਂ ਨੇ ਬਣਾਇਆ ਹੋਇਆ ਮੋਹਾਲੀ ਦੇ ਜਿਹੜੇ ਸਾਰੇ ਏਜੰਟਾਂ ਨੇ।
ਕੰਸਲਟੈਂਟ
ਹੁਣ ਮੈਂ ਗੱਲ ਕੰਟੀਨਿਊ ਕਰਾਂ ਵੀ ਜਿਹੜਾ ਇਹ ਬੰਦਾ ਬੈਠਾ, ਇਹ ਦਿੱਲੀ ਤੋਂ ਆ ਕੇ ਜਿਹੜੀ ਏਜੰਟ ਨੇ ਇੱਥੇ ਫਰੀਦਕੋਟ ਦੇ ਵਿੱਚ ਦਫ਼ਤਰ ਖੋਲ੍ਹਿਆ, 16 ਲੱਖ ਰੁਪਈਆ ਦੀ ਜਿਹੜੀ ਇਸ ਬੰਦੇ ਨਾਲ ਠੱਗੀ ਵੱਜੀ ਹੋਈ ਆ, 16 ਲੱਖ ਰੁਪਈਏ ਦੀ। ਹੁਣ ਸਮਝਣ ਵਾਲੀ ਗੱਲ ਇਹ ਹੈ, ਜਿਹੜੇ ਲੋਕ ਇਹ ਸਵਾਲ ਕਰਦੇ ਨੇਗੇ ਕਿ ਦੇਖੋ ਜੀ ਇਹ ਲੋਕ ਨੇਗੇ ਜਿਹੜੇ ਇਹ ਨਾ ਏਜੰਟਾਂ ਕੋਲੇ ਜਾਣ, ਨਾ ਪੈਸੇ ਫਸਾਉਣ। ਹੁਣ ਤੁਸੀਂ ਇਹ ਦੇਖੋ ਵੀ ਮੋਹਾਲੀ, ਗੁਜਰਾਤ, ਗਵਾਲੀਅਰ ਤੋਂ ਆ ਇਹਦਾ ਏਜੰਟ, ਇਹਦਾ ਏਜੰਟ ਗਵਾਲੀਅਰ ਤੋਂ ਆ। ਸਮਝਣ ਵਾਲੀ ਗੱਲ ਆ, ਇਹਦਾ ਏਜੰਟ ਗਵਾਲੀਅਰ ਤੋਂ ਆ ਵੀ ਇਹ ਐਡੀ ਦੂਰੋਂ ਆ ਕੇ ਇਹ ਪੰਜਾਬ ਦੇ ਵਿੱਚ ਹੀ ਇਹਨਾਂ ਨੇ ਪਤਾ ਕੀ ਕੰਮ ਕਰਿਆ। ਇਹਦੇ ਵਿੱਚ ਸਰਕਾਰਾਂ ਦੀ, ਲੀਡਰਾਂ ਦੀ ਵੱਡੀ ਸਾਜ਼ਿਸ਼ ਇਹ ਆ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾਈ ਗਈ। ਦਿਮਾਗ ਦੇ ਵਿੱਚ ਕਿਵੇਂ ਗੱਲ ਪਾਈ ਪਈ, ਜਿਹੜੇ ਲੋਕਾਂ ਨੂੰ ਇਹ ਗੱਲ ਗੇਮ ਸਮਝ ਨਹੀਂ ਆ ਰਹੀ ਨਾ, ਇਹ ਗੇਮ ਇਸ ਪ੍ਰਕਾਰ ਦੀ ਗੇਮ ਆ, ਕਿਉਂਕਿ ਮਸ਼ਹੂਰੀਆਂ ਕਰਕੇ ਵੱਡੇ ਕਲਾਕਾਰਾਂ, ਆਰਟਿਸਟਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਇਹ ਪੋਸਟ ਪਾਉਂਦੇ ਨੇਗੇ ਵੀ ਅਸੀਂ ਦੇਖੋ ਅਸੀਂ ਬਾਹਰ ਭੇਜ ਰਹੇ ਹਾਂ, ਇੱਕ ਏਜੰਟ ਜਦੋਂ ਬੋਲਦਾ ਹੁੰਦਾ ਨਾ, ਉਸ ਵੀਡੀਓ ਦੇ ਉੱਪਰ 50 ਤੋਂ ਲੱਖ ਰੁਪਏ ਦੀ ਐਡ ਲਾਈ ਜਾਂਦੀ ਆ ਕਿ ਲੋਕਾਂ ਤੱਕ ਫੈਲੇ, ਇਹ ਵੀਡੀਓ ਜਾਵੇ ਲੋਕਾਂ ਤੱਕ, ਲੋਕਾਂ ਦੇ ਅੱਗੇ ਵੀਡੀਓ ਜਾਵੇ। ਇਸ ਤਰ੍ਹਾਂ ਦਾ ਜਿਹੜਾ ਇਹ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ ਵੀ ਮਸ਼ਹੂਰੀਆਂ ਕਰ ਕਰਕੇ ਦਿਖਾ ਦਿਖਾ ਕੇ ਵੀ ਸਾਰਾ ਕੁਝ ਬਾਹਰ ਹੀ ਆ। ਕਿਉਂਕਿ ਅੱਜ ਜਿਹੜੇ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਲੋਕ ਨੇਗੇ, ਖਾਸ ਕਰਕੇ ਮੈਂ ਸਟੂਡੈਂਟਾਂ ਦੀ ਗੱਲ ਕਰਾਂ, ਕੈਨੇਡਾ ਦੇ ਵਿੱਚ ਜਿਹੜੇ ਸਾਰੇ ਫਰਜ਼ੀ ਵੀਜ਼ੇ ਲਾ ਕੇ ਭੇਜੇ ਹੋਏ ਨੇ, ਯੂਕੇ ਦੇ ਵਿੱਚ ਦੇਖ ਲਓ ਸਾਰੇ ਫਰਜ਼ੀ ਵੀਜ਼ੇ ਲਾ ਕੇ, ਕੋਈ ਕੰਪਨੀਆਂ ਨਹੀਂ ਹੈਗੀਆਂ, ਯੂਕੇ ਦੇ ਵਿੱਚ ਜਾ ਕੇ ਗੱਲ ਕਰ ਲਓ, ਜਿਹੜੇ ਇੱਧਰ ਅਰਬ ਕੰਟਰੀਆਂ ਦੀ ਗੱਲ ਕਰ ਲਓ, ਹੋਰ ਜਿੰਨੀਆਂ ਵੀ ਯੂਰਪ ਦੀਆਂ ਕੰਟਰੀਆਂ ਦੀ ਗੱਲ ਕਰ ਲਓ, ਜਿੰਨੇ ਥਾਵਾਂ ਦੇ ਉੱਪਰ ਨੇ ਸਾਰੇ ਤੁੱਥ ਮੁੱਥ ਕਰਕੇ ਵੀਜ਼ੇ ਭੇਜੇ ਗਏ ਨੇਗੇ। ਕਿਉਂਕਿ ਇੱਕ ਜਿਹੜਾ ਕਿ ਇੱਕ ਫਾਈਲ ਦੇ ਵਿੱਚੋਂ ਬਹੁਤ ਮੋਟੀ ਕਮਾਈ ਇਹ ਚੀਜ਼ ਦੀ ਹੋ ਰਹੀ ਹੈ। ਇਸ ਕਰਕੇ ਮੈਂ ਚੀਜ਼ ਇਹੀ ਚਾਹਣਾ ਕਿ ਜਿਹੜੇ ਇਹ ਲੋਕਾਂ ਨੂੰ ਮੈਂ ਸਵਾਲ ਦੱਸ ਦੇਣਾ ਵੀ ਇਹ ਭਾਈ ਜਵਾਬ ਇਹ ਆ, ਜਿਹੜੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਆ, ਉੱਥੇ ਬੈਠੇ ਬੋਲੀ ਜਾਂਦੇ ਨੇ। ਏਜੰਟ ਵੀ ਬਹੁਤ ਸਾਰੇ ਇਹ ਗੱਲ ਕਹਿੰਦੇ ਨੇਗੇ ਕਿ ਸਾਡੇ ਕੋਲੇ ਨਾ ਆਉਂਦੇ, ਅਸੀਂ ਕਿਹੜਾ ਲੈ ਕੇ ਆਏ ਆ। ਆਹ ਵੀ ਲੋਕ ਮੇਰੇ ਕੋਲੇ ਆਏ ਨੇਗੇ, 3 ਸਾਲ ਹੋ ਗਏ ਸਾਨੂੰ ਲੋਕ ਇੱਥੇ ਬਹਿੰਦਿਆਂ ਨੂੰ। ਅਸੀਂ ਤਾਂ ਸਾਡੇ ਤੇ ਕੋਈ 5 ਰੁਪਏ ਸਾਬਤ ਕਰਕੇ ਦਿਖਾਵੇ, ਅਸੀਂ ਤਾਂ ਕਿਸੇ ਤੋਂ ਲੈ ਨਾ ਲੈਤੇ, ਅਸੀਂ ਵੀ ਕਿਸੇ ਨਾਲ ਸ਼ੋਸ਼ਣ ਕਰ ਲਈਏ, ਜਿਸ ਪ੍ਰਕਾਰ ਦਾ ਸ਼ੋਸ਼ਣ ਤੁਸੀਂ ਕਰ ਰਹੇ ਹੋ ਅਸੀਂ ਵੀ ਸ਼ੋਸ਼ਣ ਕਰ ਲਈਏ, ਸਾਡੇ ਤਾਂ ਅੱਜ ਤੱਕ ਕਿਸੇ ਨਾਲ ਸ਼ੋਸ਼ਣ ਕੀਤਾ ਨਹੀਂ। ਇਸ ਕਰਕੇ ਇਹ ਲੋਕਾਂ ਦੇ ਤੁਸੀਂ ਜਜ਼ਬਾਤਾਂ ਦੇ ਨਾਲ ਖੇਡੇ ਹੋ ਤੇ ਤਾਂ ਕਰਕੇ ਜਿਹੜੀ ਇਹ ਲੜਾਈ ਹੈ, ਇਸ ਲੜਾਈ ਨੂੰ ਅਸੀਂ ਅੱਗੇ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਤਾਂ ਕਰਕੇ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਇਹ ਲਿਖਿਆ ਗਿਆ ਕਿ ਅੰਨੀ ਬੋਲੀ ਜਿਹੜੀ ਸਰਕਾਰ ਆ, ਜਿਹੜੇ ਲੀਡਰ ਨੇ ਉਹਨਾਂ ਦੇ ਕੰਨਾਂ ਦੇ ਉੱਪਰ ਜੂੰ ਸਰਕੇ, ਉਹ ਕੋਈ ਜਿਹੜਾ ਕਿ ਤਕੜਾ ਕਾਨੂੰਨ ਇਹਦੇ ਖਿਲਾਫ ਬਣਾਉਣ, ਵਿਧਾਨ ਸਭਾ ਦੇ ਵਿੱਚ ਜਿਹੜੇ ਕਾਟੋ ਕਲੇਸ਼ ਕਰੀ ਜਾਂਦੇ ਨੇਗੇ ਉੱਥੇ ਚੰਗਾ ਮਤਾ ਤੇ ਚੰਗਾ ਬਿੱਲ ਲੈ ਕੇ ਆਉਣ ਇਹਨਾਂ ਦੇ ਖਿਲਾਫ, ਤੇ ਚੰਗੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਕਾਨੂੰਨ ਬਣਾ ਕੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਹੋ ਰਹੀ ਬਰਬਾਦੀ ਨੂੰ ਰੋਕਿਆ ਜਾਵੇ, ਪੰਜਾਬ ਦੇ ਵਿੱਚ ਹੋ ਰਹੀ ਸਭ ਤੋਂ ਵੱਡੀ ਬਰਬਾਦੀ ਨੂੰ ਰੋਕਿਆ ਜਾਵੇ। ਤਾਂ ਕਰਕੇ ਅਸੀਂ ਜਿਹੜਾ ਕੱਲ੍ਹ ਨੂੰ 24 ਤਰੀਕ ਦਾ ਪ੍ਰੋਗਰਾਮ ਕਰ ਰਹੇ ਹਾਂ, ਅਸੀਂ ਡੀਸੀ ਨੂੰ, ਐਸਐਸਪੀ ਨੂੰ ਜਿਹੜੇ ਕਿ ਦਰਖਾਸਤਾਂ ਦੇਵਾਂਗੇ, ਡੀਸੀ ਨੂੰ ਮੁੱਖ ਮੰਤਰੀ ਦੇ ਨਾਂ ਤੇ, ਕਿਉਂਕਿ ਮੋਹਾਲੀ ਦੇ ਵਿੱਚ ਬਹੁਤ ਵੱਡਾ ਇਹ ਕੰਮ ਹੈ, ਮੁੱਖ ਮੰਤਰੀ ਦੇ ਨਾਂ ਤੇ ਤੇ ਆਪਣਾ ਗਵਰਨਰ ਦੇ ਨਾਂ ਤੇ ਅਸੀਂ ਜਿਹੜਾ ਮੰਗ ਪੱਤਰ ਦੇਣਾ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਤੇ ਜਿਹੜਾ ਅਸੀਂ ਮੰਗ ਪੱਤਰ ਦੇਣਾ, ਤਾਂ ਕਿ ਜਿਹੜਾ ਇਹਨਾਂ ਦੇ ਖਿਲਾਫ ਕਾਨੂੰਨ ਬਣਾਇਆ ਜਾ ਸਕੇ। ਸਾਨੂੰ ਹਰ ਵਕਤ ਜਿਹੜਾ ਕਿ ਇਹਨਾਂ ਨੇ ਟੈਗ ਹੀ ਲਾਇਆ ਹੋਇਆ, ਜਿਹੜਾ ਗਰੁੱਪ ਬਣਾਇਆ ਹੋਇਆ ਮੋਹਾਲੀ ਏਜੰਟਾਂ ਨਾਲ, ਮੈਂ ਉਸਦਾ ਨਾਮ ਹੋ ਗਿਆ ਹਾਂ, ਲਾਇਸੈਂਸ ਦੇ ਨਾਮ ਤੇ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਨਾ ਲਾਇਸੈਂਸ ਜਿਹੜਾ ਗਰੁੱਪ ਬਣਾਇਆ ਹੋਇਆ, ਅਸੀਂ ਜਿਹੜਾ ਕਿ ਉਹਦੇ ਵਿੱਚ ਜਿਹੜੀਆਂ ਇਹਨਾਂ ਦੇ ਕਾਰਵਾਈਆਂ ਚੱਲ ਰਹੀਆਂ ਨੇਗੀਆਂ, ਅਸੀਂ ਉਹੀ ਜਿਹੜਾ ਗੱਲ ਕਹਿਣਾ ਕਿ ਇਹ ਭਾਨਾ ਜਾਂ ਉਹਦੀ ਟੀਮ ਪੂਰੀ ਆ ਜਿਹੜਾ ਕਿ ਲੋਕਾਂ ਨੂੰ ਸਾਨੂੰ ਤੰਗ ਪਰੇਸ਼ਾਨ ਕਰਦੇ, ਸਾਨੂੰ ਇਹ ਕਰਦੀ ਆ। ਅਸੀਂ ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਅਸੀਂ ਜਿਹੜਾ ਸਾਨੂੰ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦਾ, ਤੁਸੀਂ ਉਸ ਚੀਜ਼ ਦਾ ਜਿਹੜੀ ਅਸੀਂ ਗੱਲ ਅਸੀਂ ਉਹੀ ਸਰਕਾਰ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਇਹਨਾਂ ਦੇ ਉੱਪਰ ਜਿਹੜਾ ਕੋਈ ਹੱਲ ਕਰੋ। ਆਹ ਲੋਕ ਪੀੜਤ ਨੇ ਇਹਨਾਂ ਤੋਂ, ਆਹ ਲੋਕ ਤੁਹਾਡੇ ਸਾਹਮਣੇ ਬੈਠੇ ਨੇਗੇ, ਆਹ ਲੋਕ ਪੀੜਤ ਨੇ, ਤੁਸੀਂ ਕੋਈ ਹੱਲ ਨਹੀਂ ਕਰ ਰਹੇ, ਫਿਰ ਸਾਨੂੰ ਤਾਂ ਧਰਨੇ ਮੁਜ਼ਾਹਰੇ ਲਾਉਣੇ ਪੈਣਗੇ। ਤੁਸੀਂ ਜਿਹੜੇ ਸਾਡੇ ਤੇ ਪਰਚੇ ਕਰਨੇ ਹੋਏ, ਤੁਸੀਂ ਸਾਨੂੰ ਜੇਲ੍ਹਾਂ 'ਚ ਜਿਹੜਾ ਸਿੱਟਣਾ ਉਹ ਸਿੱਟ ਦਿਓ। ਹਾਂ, ਉੱਥੇ ਇੱਕ ਮੇਰਾ ਹੋਰ ਵੀ ਚੈਲੰਜ ਹੈ, ਕੋਈ ਵੀ ਏਜੰਟ ਉੱਥੇ ਆ ਕੇ ਕੱਲ੍ਹ ਨੂੰ ਇਹ ਚੀਜ਼ ਦੀ ਸਾਬਤ ਕਰ ਲਏ, ਮੈਂ ਜਾਂ ਮੇਰੀ ਕਿਸੇ ਟੀਮ ਦੇ ਮੈਂਬਰ ਨੇ ਕਿਸੇ ਤੋਂ 5 ਰੁਪਏ ਏਜੰਟ ਤੋਂ ਲੈਤੇ, ਉਹਨਾਂ ਸਾਬਤ ਕਰ ਦੇ ਉੱਥੇ ਮੀਡੀਆ ਦੇ ਵਿੱਚ ਆ ਕੇ, ਜੋ ਸਾਨੂੰ ਬਣਦੀ ਸਜ਼ਾ ਮਰਜ਼ੀ ਸਰਕਾਰ ਦੇ ਦੇ ਲੋਕ ਦੇ ਦੇਣ। ਸਾਨੂੰ ਇਹ ਚੈਲੰਜ ਹੈ। ਇਸ ਕਰਕੇ ਸਾਡੇ ਕੋਲ ਤਾਂ ਆਹ ਬਜ਼ੁਰਗ ਬੈਠੇ ਨੇ, ਤੜਕੇ ਤੜਕੇ ਆਹ ਡੱਬੇ ਮਠਿਆਈ ਦੇ ਆਉਣੇ ਸ਼ੁਰੂ ਹੋ ਗਏ। ਅਸੀਂ ਤਾਂ ਲੋਕਾਂ ਤੋਂ ਆ ਕਿਸੇ ਤੋਂ ਮਰਜ਼ੀ ਪੁੱਛ ਲਓ, ਇਹਦੇ ਪੈਸੇ ਆਏ ਨੇ, ਕੋਈ ਸਾਬਤ ਕਰਕੇ ਦਿਖਾਵੇ ਕਿਸੇ ਵੀ ਪ੍ਰਕਾਰ ਦੀ ਗੱਲ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹ ਜਿਹੜਾ ਸਾਡਾ ਮੁੱਦਾ ਹੈ, ਕਿਉਂਕਿ ਸਾਡੇ ਗਰਾਊਂਡ, ਸਾਡੇ ਕਾਲਜ, ਸਾਡੀਆਂ ਯੂਨੀਵਰਸਿਟੀਆਂ ਬਹੁਤ ਵੱਡੀ ਪੱਧਰ ਤੇ ਉੱਪਰ ਪੰਜਾਬ ਦੀ ਬਰਬਾਦੀ ਹੋ ਰਹੀ ਹੈ। ਜਿਹੜੀਆਂ ਸਰਕਾਰਾਂ ਇਹ ਗੱਲਾਂ ਕਰਦੇ ਅਸੀਂ ਖੇਡ ਮੈਦਾਨ ਬਣਾਵਾਂਗੇ, ਅਸੀਂ ਖੇਡ ਮੈਦਾਨ ਬਣਾਵਾਂਗੇ, ਅਸੀਂ ਕਾਲਜ ਬਣਾ ਰਹੇ ਹਾਂ, ਉਹ ਕਾਲਜ ਖੇਡ ਮੈਦਾਨ ਬਣਾਏ ਦਾ ਤੁਹਾਡਾ ਕੋਈ ਫਾਇਦਾ ਨਹੀਂ। ਕਿਉਂ ਨਹੀਂ ਫਾਇਦਾ? ਕਿਉਂਕਿ ਜਦੋਂ ਲੋਕ ਹੀ ਨਾ ਪੰਜਾਬ ਦੇ ਵਿੱਚ ਰਹੇ, ਪੰਜਾਬ ਦੇ ਲੋਕ ਤਾਂ ਵਿਦੇਸ਼ਾਂ ਦੇ ਵਿੱਚ, ਨੌਜਵਾਨ ਤਾਂ ਜੇਲ੍ਹਾਂ ਦੇ ਵਿੱਚ ਫਸੇ ਬੈਠੇ ਨੇਗੇ, ਨੌਜਵਾਨ ਤਾਂ ਤੁਹਾਡੇ ਪਨਾਮਾ ਦੇ ਜੰਗਲਾਂ ਦੇ ਵਿੱਚ ਮਰ ਰਹੇ ਨੇਗੇ। ਤੁਸੀਂ ਕਿਹਨਾਂ ਲਈ ਗਰਾਊਂਡ ਬਣਾ ਰਹੇ ਹੋ, ਕਿਹਨਾਂ ਲਈ ਤੁਸੀਂ ਕਾਲਜ ਯੂਨੀਵਰਸਿਟੀਆਂ ਬਣਾ ਰਹੇ ਹੋ? ਤੁਹਾਡੇ ਨੌਜਵਾਨਾਂ ਦਾ ਉੱਥੇ ਹੱਡੀਆਂ ਨਹੀਂ ਮੁੜੀਆਂ। ਤੁਸੀਂ ਕਿੰਨਾਂ ਨੂੰ ਜਿਹੜੇ ਏਜੰਟਾਂ ਨੇ ਕਿਵੇਂ ਬਰਬਾਦ ਕਰਿਆ, ਤੁਸੀਂ ਕੀ ਕਰੋਗੇ ਇਹ ਜਾਂ ਕੁਝ ਕਰਕੇ? ਜੇਕਰ ਤੁਸੀਂ ਇਹਨਾਂ ਦੇ ਖਿਲਾਫ ਹੀ ਨਾ ਤੁਸੀਂ ਉੱਠੇ, ਤੁਸੀਂ ਬੋਲੇ ਹੀ ਨਾ, ਤੁਸੀਂ ਕਰੋਗੇ ਕੀ? ਇਹ ਜਿਹੜੇ ਤੁਸੀਂ ਡਰਾਮੇ ਕਰ ਰਹੇ ਹੋ, ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਇਹ ਤੁਹਾਡੇ ਡਰਾਮਿਆਂ ਦਾ ਕੋਈ ਫਾਇਦਾ ਨਹੀਂ। ਤੁਹਾਡੇ ਸਾਰੇ ਜਿਹੜੇ ਸਰਕਾਰ ਦੇ ਬੰਦੇ ਨੇਗੇ, ਪਹਿਲਾਂ ਕਾਂਗਰਸ ਦੇ ਬੰਦੇ ਨੇਗੇ ਸੀਗੇ, ਹੋਰ ਜਿਹੜੇ ਲੀਡਰਾਂ ਨੇ ਇਹ ਪੰਜਾਬ ਦੇ ਵਿੱਚ ਪੈਦਾ ਕੀਤਾ ਮਾਫੀਆ, ਅੱਜ ਜਿਹੜੀ ਕਿ ਇਸ ਮਾਫੀਆ ਨੂੰ ਆਮ ਆਦਮੀ ਪਾਰਟੀ ਦੇ ਲੀਡਰ ਚਲਾ ਰਹੇ ਨੇਗੇ। ਇਸ ਕਰਕੇ ਲੀਡਰ ਚਲਾ ਰਹੇ ਨੇ, ਉਹਨਾਂ ਦੀ ਸ਼ਹਿ ਤੇ ਚੱਲ ਰਿਹਾ। ਤਾਂ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਅੰਦੋਲਨ ਆ, ਜਿਹੜਾ ਇਹ ਲੋਕਾਂ ਤੱਕ ਜਿਹੜੀ ਇਹ ਆਵਾਜ਼ ਆ, ਇਸ ਨੂੰ ਉੱਪਰ ਤੱਕ ਲੈ ਕੇ ਜਾਈਏ। ਤਾਂ ਕਰਕੇ ਅਸੀਂ ਜਿਹੜਾ ਕੱਲ੍ਹ ਨੂੰ ਗੁਰਦੁਆਰਾ ਅੰਬ ਸਾਹਿਬ ਵਿਖੇ 10 ਵਜੇ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਇਕੱਠੇ ਹੋਣ ਲਈ ਬੇਨਤੀਆਂ ਕੀਤੀਆਂ ਨੇ। ਸਾਡੇ ਪ੍ਰਬੰਧ ਵੀ ਹੋ ਸਕਦਾ ਘੱਟ ਹੋਣ, ਰੋਟੀ ਪਾਣੀ ਸਾਰੇ ਨਾਲ ਲੈ ਕੇ ਆਓ, ਫਿਰ ਵੀ ਅਸੀਂ ਗੁਰੂ ਘਰ ਦੇ ਵਿੱਚ ਬੇਨਤੀ ਕਰਾਂਗੇ, ਕਿਉਂਕਿ ਮੈਂ ਕਿਹੜਾ ਕੋਈ ਰਾਜਨੀਤਿਕ ਬੰਦਾ ਜੇ ਉੱਥੇ ਮੈਂ ਰੋਟੀ ਪਾਣੀ ਦਾ ਪ੍ਰਬੰਧ ਨਾ ਕਰ ਸਕਿਆ, ਤੁਹਾਡੇ ਬੈਠਣ ਦਾ ਪ੍ਰਬੰਧ ਨਾ ਪ੍ਰੋਪਰ ਕਰ ਸਕਿਆ, ਕਿਉਂਕਿ ਮੇਰਾ ਤਾਂ ਤੁਹਾਨੂੰ ਪਤਾ ਮੈਂ ਕਿੱਥੋਂ ਲੈ ਕੇ ਆਵਾਂ ਇਹ ਖਰਚਾ। ਮੈਂ ਤਾਂ ਇੱਕ ਅੰਦੋਲਨ, ਇੱਕ ਲੜਾਈ ਲੜ ਸਕਦਾ, ਸੜਕਾਂ 'ਤੇ ਬੈਠ ਕੇ, ਤੱਤੇ ਥਾਵਾਂ 'ਤੇ ਬੈਠ ਕੇ, ਧੁੱਪਾਂ ਦੇ ਵਿੱਚ ਬੈਠ ਕੇ ਉਹ ਲੜਾਈ ਲੜ ਸਕਦੇ ਹਾਂ। ਸਾਡੇ ਕੋਲੇ ਪੂਰੇ ਪ੍ਰਬੰਧ ਨਹੀਂ ਵੀ ਹੋਣਗੇ ਤਾਂ ਤੁਸੀਂ ਉਹ ਪ੍ਰਬੰਧਾਂ ਨੂੰ ਤੁਸੀਂ ਆਪ ਸਮਝਦਾਰ ਹੋ ਕਿ ਲੜਾਈ ਕੀ ਆ, ਮੁੱਦਾ ਕੀ ਆ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਕਲਾਕਾਰਾਂ ਪਿੱਛੇ ਬਹੁਤ ਭੱਜਦੇ ਨੇ ਜਦੋਂ ਵੱਡੇ ਵੱਡੇ ਪ੍ਰੋਗਰਾਮ, ਸਾਡਾ ਤਾਂ ਇਹ ਤਾਂ ਪੰਜਾਬ ਦੇ ਲੋਕਾਂ ਦੀ ਲੜਾਈ ਆ ਨਾ। ਇਸ ਲੜਾਈ ਦੇ ਵਿੱਚ ਇਕੱਲੇ ਇਕੱਲੇ ਨੂੰ ਕੋਈ ਇਹ ਵਿਆਹ ਨਹੀਂ ਹੈਗਾ, ਕੋਈ ਇਹ ਖੁਸ਼ੀ ਦਾ ਪ੍ਰੋਗਰਾਮ ਨਹੀਂ ਹੈਗਾ ਮੈਂ ਇਕੱਲੇ ਇਕੱਲੇ ਨੂੰ ਸੱਦਾ ਦੇਵਾਂ। ਤੁਸੀਂ ਆਪ ਆਪਣੇ ਫਰਜ਼ ਪਛਾਣਦੇ ਹੋਏ ਕੱਲ੍ਹ ਨੂੰ ਸਾਰੇ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਪਹੁੰਚਣਾ। ਹਾਂਜੀ,
ਬੋਲਦੇ ਵੀਰੇ ਦੋ ਗੱਲਾਂ।
ਬੋਲ ਦੋ।
ਵੀਰੇ, ਸਾਰਿਆਂ ਦਾ ਹੱਕ ਬਣਦਾ, ਇਹ ਇਕੱਲੇ ਭਾਨੇ ਵੀਰ ਦਾ ਕੰਮ ਨਹੀਂ ਹੈਗਾ ਹਨਾ। ਵੀਰ ਆਪਣੇ ਲਈ ਲੜਾਈ ਲੜ ਰਿਹਾ। ਜਿਵੇਂ ਪਹਿਲਾਂ ਪੁਲਿਸ ਨੇ ਵੀਰ ਤੇ ਬਹੁਤ ਜ਼ਿਆਦਾ ਮੰਨ ਲਓ ਵੀ ਕੁੱਟਮਾਰ ਵੀ ਕੀਤੀ ਗਈ ਹੈ ਹਨਾ, ਤੇ ਉਹ ਆਪਣੇ ਖਾਸ ਕਰਕੇ ਯੂਥ ਦਾ ਹੱਕ ਬਣਦਾ ਕਿ ਵੱਧ ਚੜ ਕੇ ਵੀਰੇ ਦਾ ਆਪਾਂ ਸਾਥ ਦਈਏ ਹਨਾ। ਵੀਰੇ ਨੇ ਕਿਹੜਾ ਆਪ ਬਾਹਰ ਜਾਣਾ ਜਾਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਬਾਹਰ ਭੇਜਣਾ। ਤੇ ਵੀਰਾ ਅਸੀਂ ਸਵੇਰ ਦੇ ਆਏ ਹੋਏ ਆ, ਇੰਨੇ ਕੁ ਲੋਕ ਦੁਖੀ ਨੇ, ਕਿਸੇ ਦਾ 40 ਲੱਖ ਹੈ, ਕਿਸੇ ਦਾ 80 ਲੱਖ ਹੈ। ਵੀਰਾ ਆਪ ਲੜਾਈ ਲੜ ਕੇ ਹਨਾ, ਵੀ ਸਰਕਾਰ ਵੀਰੇ ਸੱਚ ਨੂੰ ਹਮੇਸ਼ਾ ਦਬਾਉਂਦੀ ਆਈ ਹੈ। ਹੁਣ ਭਾਨਾ ਵੀਰ ਸੱਚ ਤੇ ਲੜ ਰਿਹਾ ਹਨਾ। ਜਿਵੇਂ ਹੁਣ ਵੀਰ ਨੇ ਗੱਲ ਕੀਤੀ ਆ ਵੀ ਮੇਰਾ ਇਹ ਜੱਦੀ ਕੋਈ ਮਸਲੇ ਨਹੀਂ ਹੁੰਦੇ ਹਨਾ, ਸਾਰੇ ਵੀਰ ਦੂਰੋਂ ਦੂਰੋਂ ਆਏ ਹੋਏ ਨੇ ਆਪਣਾ ਸਾਰੇ, ਖਾਸ ਕਰਕੇ ਵੀਰੇ ਯੂਥ ਦਾ ਹੱਕ ਬਣਦਾ ਕਿ ਵੱਡੇ ਗਿਣਤੀ ਦੇ ਵਿੱਚ ਕੱਲ ਨੂੰ ਮੋਹਾਲੀ ਦੇ ਵਿੱਚ ਪਹੁੰਚ ਕੇ।
ਲੈ ਜਿਹੜੀ ਕੁੜੀ ਯੂਥ ਦੀ ਗੱਲ ਕਰਦੀ ਆ, ਯੂਥ ਦਾ ਸਾਡਾ ਇਹੋ ਜਿਹਾ ਹੋਇਆ ਪਿਆ, ਨੌਜਵਾਨ ਤਾਂ ਸਾਡੇ ਇਹੋ ਜਿਹੇ ਹੋਏ ਪਏ ਨੇ ਕਿ ਮੋਹਾਲੀ ਦੇ ਵਿੱਚ 4-5 ਥਾਵਾਂ ਨੇਗੀਆਂ, ਉੱਥੇ ਗੱਡੀਆਂ ਦੇ ਤੇਲ ਮਚਾਉਂਦੇ ਫਿਰਨਗੇ, ਉੱਥੇ ਹੱਥ ਨੇ ਲਾ ਕੇ ਡੈਕ ਪੂਰਾ, ਹੱਥ ਨੇ ਲਾ ਕੇ ਪੇਗ, ਕਲੱਬਾਂ ਦੇ ਵਿੱਚ ਉੱਥੇ ਆਹ ਕੁਛ ਕਰਦੇ ਫਿਰਨਗੇ, ਫਿਰ ਕਹਿੰਦੇ ਸਾਡੀ ਬਰਬਾਦੀ ਹੋ ਗਈ। ਲੈ ਤੁਹਾਨੂੰ ਆਹ ਜਿਹੜਾ ਇੱਕ ਇੱਥੇ ਬਣਿਆ ਹੋਇਆ ਆਪਣਾ, ਸੋ ਪਤਾ ਨਹੀਂ ਕਿਹੜਾ ਬਣਿਆ ਹੋਇਆ ਉਹ ਪੁਆਇੰਟ ਜਿਹੜਾ ਉਹਨਾਂ ਗੁਰਦੁਆਰਾ ਸੋਹਾਣਾ ਸਾਹਿਬ ਕੋਲੇ ਬਣਿਆ ਹੋਇਆ, ਪਤਾ ਨਹੀਂ ਕੀ ਬੋਲਦੇ ਨੇ, ਜੌਲੀ ਪਤਾ ਨਹੀਂ ਕੀ ਬੋਲਦੇ ਨੇ ਉਹਨੂੰ, ਹੈ ਜੁਬਲੀ ਬਾਗ। ਉੱਥੇ ਦੇਖ ਲਿਓ ਹੱਥ ਨੇ ਤੁਸੀਂ ਕਿਵੇਂ ਗੱਡੀਆਂ ਤੇ ਕਿਵੇਂ ਦਿਨਾਂ ਸਾਰਾ ਦਿਨ ਗੇੜੇ ਲਾਉਂਦੇ ਨੇਗੇ। ਕੋਈ ਕਿਸੇ ਨੂੰ ਇਹ ਨਹੀਂ ਹੈਗਾ ਵੀ ਬੱਸ ਉੱਥੇ ਭੱਜੇ ਫਿਰਦੇ ਨੇ ਕੋਈ ਕਲਾਕਾਰ ਦਾ। ਇੰਨੇ ਮੁੰਡੇ ਸਾਡੇ ਉੱਥੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਬੈਠੇ ਨੇ, ਦੇਖ ਲਾਂਗੇ ਜਿਵੇਂ ਕੁੜੀ ਨੇ ਸਾਡੀ ਨੇ ਗੱਲ ਕੀਤੀ, ਕਿੰਨਾ ਕੱਲ੍ਹ ਨੂੰ ਯੂਥ ਆ ਜਾਊਗਾ, ਸਾਰੇ ਉੱਥੇ ਹੁੱਲੜਬਾਜ਼ੀਆਂ ਕਰਦੇ ਫਿਰਦੇ ਨੇ। ਉੱਥੇ ਜੇ ਇਕੱਲਾ ਮੋਹਾਲੀ ਦਾ ਯੂਥ ਆ ਜਾਏ ਨਾ, ਸਰਕਾਰ ਦੇ ਤੁਸੀਂ ਦੇਖ ਲਓ ਵੀ ਕਿੰਨੀ ਜਿਹੜਾ ਕੰਨਾਂ ਤੇ ਕਿੰਨਾ ਜਿਹੜਾ ਸਰਕਾਰ ਤੇ ਪ੍ਰਭਾਵ ਪੈਂਦਾ, ਕਿੰਨਾ ਅਸਰ ਹੋਊਗਾ। ਜਿਹੜੇ ਉੱਥੇ ਗੱਡੀਆਂ ਫਲਾਈਟਾਂ ਦੇ ਵਿੱਚ ਬੈਠੇ ਹੋ, ਜੇ ਕੱਲ੍ਹ ਨੂੰ ਸਾਰੇ ਉਹੀ ਨਿਕਲ ਕੇ ਆ ਜਾਓ ਨਾ, ਉਸੇ ਨਾਲ ਹੀ ਬਹੁਤ ਵੱਡਾ ਅਸਰ ਪਊ ਜਿਹੜੇ ਤੁਸੀਂ ਫਲਾਈਟਾਂ ਦੇ ਵਿੱਚ ਬੈਠੇ ਹੋ।
ਹੁਣ ਸਾਰੇ ਪਿੰਡਾਂ ਦੇ ਵਿੱਚ ਭਾਨੇ ਵੀਰੇ ਇਹ ਚੀਜ਼ ਆ ਵੀ ਹਰੇਕ ਪਿੰਡ ਦੇ ਵਿੱਚ ਘੱਟੋ ਘੱਟ 20-20 25-25 ਲੋਕਾਂ ਨਾਲ ਠੱਗੀਆਂ ਹੋਈਆਂ ਹੋਈਆਂ ਵੀਰੇ, ਏਜੰਟਾਂ ਨੇ ਪੈਸਾ ਠੱਗੀ ਠੋਰੀ ਕੀਤੀ ਹੋਈ ਆ। ਜੇ ਗੱਲ ਕਰੀਏ ਆਪਾਂ ਚਿੱਟੇ ਦੀ, ਚਿੱਟਾ ਤਾਂ 5-10 ਹਜ਼ਾਰ ਦਾ ਹੋਊਗਾ, ਪਰ ਇਹ ਚਿੱਟੇ ਨੂੰ ਵੀ ਭੈੜਾ ਵੱਡੀਆਂ ਠੱਗੀਆਂ ਇਹ ਏਜੰਟ ਕਰ ਰਹੇ ਨੇ। ਵੀਰੇ ਆਪਣਾ ਹੱਕ ਬਣਦਾ ਸਾਥ ਦੇਣ ਦਾ। ਹੁਣ ਜਿਵੇਂ ਤੁਸੀਂ ਬੁੱਧਵਾਰ ਨੂੰ ਵੀਰਾ ਇਕੱਠ ਰੱਖਦਾ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਹੈ ਨਾ। ਜੇ ਆਪਾਂ ਇੱਕ ਇੱਕ ਪਿੰਡ ਦੇ ਵਿੱਚੋਂ ਵੀ 15-15 20-20 ਗੱਡੀਆਂ ਲੈ ਕੇ ਜਾਈਏ, ਪਰ ਆਪਣਾ ਹੱਕ ਬਣਦਾ ਬਈ, ਇਕੱਲੇ ਭਾਨੇ ਦੀ ਲੜਾਈ ਨਹੀਂ ਹੈਗੀ। ਇੱਥੇ ਤਾਂ ਆਪਾਂ ਆ ਜਾਂਦੇ ਹਾਂ, ਭਾਨੇ ਵੀਰ ਸਾਡਾ ਸਾਥ ਦੇ, ਸਾਡੇ ਪੈਸੇ ਕਢਾ ਕੇ ਦੇ ਹਨਾ, ਫਿਰ ਆਪਣਾ ਇਹ ਵੀ ਨਾਲ ਨਾਲ ਹੱਕ ਬਣਦਾ ਵੀਰੇ ਆਪਾਂ ਭਾਨੇ ਦਾ ਸਾਥ ਵੀ ਦੇਈਏ। ਪਿੰਡਾਂ ਦੇ ਵਿੱਚੋਂ ਜਿੰਨਾ ਵੀ ਇਕੱਠ ਲੈ ਕੇ ਜਾਇਆ ਜਾਂਦਾ ਬਾਈ, ਕੱਲ ਨੂੰ ਦਿਖਾ ਦਿਓ। ਖਾਸ ਕਰਕੇ ਆਪਣੀ ਨੌਜਵਾਨ ਪੀੜ੍ਹੀ ਨੂੰ ਤਾਂ ਪਹਿਲਾਂ ਹੀ ਸਰਕਾਰ ਕਹਿ ਰਹੀ ਹੈ ਕਿ ਨਸ਼ਿਆਂ ਦੇ ਵਿੱਚ 99% ਸਾਡੀ ਨੌਜਵਾਨੀ ਡੁੱਬ ਚੁੱਕੀ ਆ। ਕੱਲ ਨੂੰ ਵੀਰੇ ਤੁਹਾਡਾ ਹੱਕ ਬਣਦਾ ਕਿ ਨੌਜਵਾਨੀ ਕੱਲ ਨੂੰ ਦਿਖਾ ਦੇ ਕਿ ਅਸੀਂ ਭਾਨੇ ਵੀਰ ਦੇ ਨਾਲ ਆ, ਨੌਜਵਾਨ ਸਾਡੀਆਂ ਭੈਣਾਂ ਵੀ।
ਮੇਰੇ ਨਾਲ ਨਹੀਂ ਲੋਕਾਂ ਦੇ, ਮੈਂ ਤਾਂ ਦੇਖੋ ਮੇਰਾ ਤਾਂ ਕੋਈ ਆਪਣਾ ਕੋਈ ਸਿਸਟਮ।
ਨਹੀਂ ਵੀਰੇ, ਸਾਡਾ ਵੀ ਹੱਕ ਬਣਦਾ ਨਾ ਤੇਰਾ ਸਾਥ ਦੇਣ ਦਾ। ਇਹ ਵੀਰੇ ਤੇਰੀ ਇਕੱਲੇ ਦੀ ਲੜਾਈ ਨਹੀਂ, ਤੁਸੀਂ ਲੋਕਾਂ ਲਈ ਲੜ ਰਹੇ ਹੋ। ਠੀਕ ਹੈ ਵੀਰੇ, ਸਾਰਿਆਂ ਦਾ ਹੱਕ ਬਣਦਾ ਵੀਰ ਬਣ ਕੇ ਕੱਲ ਨੂੰ ਵੱਡੇ ਇਕੱਠਾਂ ਦੇ ਵਿੱਚ ਵੀਰੇ ਦੇ ਮੰਨ ਲਓ ਹੰਗਾਰਾ ਦੇਣ ਦੇ ਲਈ ਜੋ ਵੀਰੇ ਨੇ ਜੰਗ ਇਹ ਛੇੜੀ ਹੋਈ ਹੈ। ਠੀਕ ਹੈ ਵੀਰਾ ਕੋਈ ਆਪਣੇ ਲਈ ਲੜ ਰਿਹਾ ਵੀਰੇ, ਆਪਣੇ ਆਮ ਜਨਤਾ ਲਈ ਲੜ ਰਿਹਾ ਵੀਰੇ। ਬਹੁਤ ਵੀਰੇ ਨੇ ਤਸ਼ੱਦਦ ਝੱਲਿਆ ਤੁਸੀਂ, ਧੰਨਵਾਦ ਵੀਰੇ ਸਾਰਿਆਂ ਦਾ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ। ਲੈ ਰਾਜੇ ਇਹਨੂੰ।